ਪੇਰੈਂਟਸ ਜਿਹੜੇ ਅੱਜ ਆਏ ਨੇ ਬੱਚਿਆਂ ਦੇ ਨਾਲ, ਉਹਨਾਂ ਦੇ ਸਟਾਫ, ਸਕੂਲ ਦਾ ਸਟਾਫ ਬੈਠਾ। ਬੜੀ ਵਧੀਆ ਗੱਲ ਹੈ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਜਿਹੜੇ ਹੋਣੇ ਚਾਹੀਦੇ ਨੇ। ਸਰਕਾਰ ਦਾ ਉਪਰਾਲਾ ਕਿ ਜਿਵੇਂ ਪੰਜਾਬ 'ਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦਾ ਵਚਨਬੱਧਤਾ ਕੀਤੀ ਸੀਗੀ ਪੰਜਾਬ ਦੇ ਲੋਕਾਂ ਨੇ, ਇਹ ਵੀ ਉਹਦਾ ਇੱਕ ਹਿੱਸਾ ਹੈ। ਕਿ ਜਿਵੇਂ ਮੇਰੇ ਤੋਂ ਪਹਿਲਾਂ ਦੱਸ ਕੇ ਗਏ ਨੇ ਕਿ ਮੋਬਾਈਲ ਕੋਈ ਏਡੀ ਵਧੀਆ ਚੀਜ਼ ਨਹੀਂ ਜਿਸ ਤਰੀਕੇ ਨਾਲ ਆਪਾਂ ਇਹਨੂੰ ਵਰਤ ਰਹੇ ਹਾਂ। ਤਾਂ ਜੇ ਬੱਚਿਆਂ ਨੂੰ ਐਜੂਕੇਸ਼ਨ ਨਾਲ ਜੋੜਨਾ, ਤਾਂ ਮ- ਮੇਰੇ ਖਿਆਲ ਮੋਬਾਈਲ ਦੀ ਜਿੰਨੀ ਘੱਟ ਤੋਂ ਘੱਟ ਵਰਤੋਂ ਹੋ ਜਾਏਗੀ, ਉਨੇ ਹੀ ਬੱਚੇ ਤੁਹਾਡੇ ਐਜੂਕੇਸ਼ਨ ਨਾਲ ਜੁੜਨਗੇ। ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੇ ਬੱਚੇ ਐਡਿਕਟ ਹੋ ਜਾਂਦੇ ਨੇ, ਜ਼ਿਆਦਾ ਮੋਬਾਈਲ ਦੇਖਦੇ ਨੇ, ਮੇਰੇ ਖਿਆਲ ਮੋਬਾਈਲ ਚੱਲਦਾ ਰਹਿ ਜਾਂਦਾ ਤੇ ਉਹ ਸੌਂ ਜਾਂਦੇ ਨੇ, ਮੈਂ ਜੋ ਦੇਖਦਾ। ਪਰ ਕਿਤੇ ਨਾ ਕਿਤੇ ਸਾਡੇ ਲਈ ਨੁਕਸਾਨਦੇਹ ਨੇ। ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਮੋਬਾਇ- ਮੋਬਾਈਲ ਤੇ ਆਉਂਦੀਆਂ ਤੇ ਬ- ਬਹੁਤ ਮਾੜੀਆਂ ਚੀਜ਼ਾਂ ਵੀ ਮੋਬਾਈਲ ਤੇ ਆਉਂਦੀਆਂ। ਤਾਂ ਉਹ ਹੁੰਦਾ ਕੋ ਹੁੰਦਾ ਹਮੇਸ਼ਾ ਇਦਾਂ ਹੈ ਕਿ ਜਿਹੜੀ ਮਾੜੀ ਚੀਜ਼ ਉਹ ਆਪਾਂ ਜਲਦੀ ਉਹ ਦਿਮਾਗ ਤੇ ਸਾਡੇ ਤੇ ਅਸਰ ਕਰ ਜਾਂਦੀ ਹੈ, ਔਰ ਚੰਗੀ ਚੀਜ਼ ਜਿਹੜੀ ਉਹ ਦਿਮਾਗ ਤੇ ਘੱਟ ਅਸਰ ਕਰਦੀ ਹੈ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੇਰੇ ਪਿੰਡ ਦਾ ਸਟਾਫ ਬਹੁਤ ਵਧੀਆ ਹੈ, ਜਿਨ੍ਹਾਂ ਬਹੁਤ ਮਿਹਨਤ ਕੀਤੀ ਹੈ, ਇਸ ਸਕੂਲ ਦੀ ਜਿਹੜੀ ਕਾਇਆ ਕਲਪ ਕੀਤੀ ਹੈ, ਔਰ ਸਿੱਖਿਆ 'ਚ ਜਿਹੜੇ ਪੰਜਾਬ ਸਰਕਾਰ ਦਾ ਸੀਗਾ ਕਿ ਸਿੱਖਿਆ 'ਚ ਕ੍ਰਾਂਤੀ ਲੈ ਕੇ ਆਉਣਾ, ਉਹਦੇ ਵਿੱਚ ਬੜਾ ਵੱਡਾ ਯੋਗਦਾਨ ਇੱਥੋਂ ਦੇ ਸਟਾਫ ਦਾ ਵੀ। ਬਹੁਤ ਸਾਰੀਆਂ ਕਮੀਆਂ 'ਚ ਸਾਡੇ 'ਚ ਹੈ ਨੇ ਜਿਹੜੀਆਂ ਆਪਾਂ ਉਹ ਵੀ ਦੂਰ ਕਰਨੀਆਂ, ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਆਏ ਹਾਂ ਕਿ ਇੱਕ ਐਜੂਕੇਸ਼ਨ ਨੂੰ ਵਪਾਰ ਬਣਾ ਲਿਆ ਸੀ ਆਪਾਂ ਸਾਰਿਆਂ ਨੇ। ਉਹਦੇ ਵਿੱਚ ਪੋਲੀਟੀਸ਼ੀਅਨ ਵੀ ਜ਼ਿੰਮੇਵਾਰ ਨੇ, ਵੱਡੇ ਲੋਕ ਵੀ, ਧਨਾਢ ਵੀ ਜ਼ਿੰਮੇਦਾਰ ਨੇ। ਉਹਨਾਂ ਨੇ ਇਹ ਸੋਚਿਆ ਕਿ ਪ੍ਰਾਈਵੇਟ ਸਕੂਲਾਂ 'ਚ ਆਪਾਂ ਪਹਿਲ ਦਿੰਦੇ ਰਹੇ ਹਾਂ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ, ਤੇ ਕਿਤੇ ਨਾ ਕਿਤੇ ਸਰਕਾਰੀ ਸਕੂਲਾਂ ਤੋਂ ਆਪਾਂ ਸਾਰੇ ਉਹਦੇ ਤੋਂ ਮੈਂ ਕਹਿ ਸਕਦਾ ਕਿ ਜ਼ਿੰਮੇਵਾਰ ਹਾਂ। ਮੈਨੂੰ ਨਹੀਂ ਲੱਗਦਾ ਕਿ ਬਹੁਤ ਸਾਰੇ ਟੀਚਰ ਆਪ ਤਾਂ ਤਨਖਾਹਾਂ ਸਰਕਾਰੀ ਸਕੂਲਾਂ 'ਚੋਂ ਲੈਂਦੇ ਹੋਣਗੇ, ਪਰ ਬੱਚੇ ਉਹਨਾਂ ਦੇ ਵੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੋਣਗੇ।
ਪਰ ਸਾਡੀ ਸਰਕਾਰ ਦੀ ਇੱਕ ਮਨਸ਼ਾ ਹੈ ਕਿ ਜਿਹੜੇ ਬੱਚੇ ਲੋਕ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ ਆਪਣੇ ਬੱਚਿਆਂ ਨੂੰ, ਪਰ ਐਜੂਕੇਸ਼ਨ ਤੇ ਉਹਨਾਂ ਨੂੰ ਵੀ ਬੜੀ ਜ਼ਰੂਰਤ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਸਕੂਲ ਦੇ ਜਿਹੜੇ ਸਿੱਖਿਆ ਬੋਰਡ ਦੇ ਸਰਕਾਰੀ ਸਕੂਲ ਨੇ, ਉਹਨਾਂ ਵਿੱਚ ਪੜ੍ਹਾਈ ਦਾ ਜਿਹੜਾ ਪੱਧਰ ਆ ਉਹ ਸਰਕਾਰੀ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਕੀਤਾ ਜਾਏ, ਤਾਂ ਜੋ ਉਹਨਾਂ ਬੱਚਿਆਂ ਨੂੰ ਵੀ ਇੱਕ ਮੌਕਾ ਮਿਲੇ ਕੰਪੀਟੀਸ਼ਨ 'ਚ ਬਹਿਣ ਦਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਤੁਸੀਂ ਦੱਸਿਆ ਵੀ ਦਸ ਹਜ਼ਾਰ ਤੋਂ ਉੱਪਰ ਜਿਹੜੇ ਟੀਚਰ ਆ ਰੱਖੇ ਆ, ਤਾਂ ਸਕੂਲਾਂ ਦੇ ਜਿਹੜਾ ਇਨਫਰਾਸਟ੍ਰਕਚਰ ਆ ਉਹਦੇ ਬਾਰੇ ਵੀ ਤੁਹਾਨੂੰ ਪਤਾ, ਤੁਸੀਂ ਬਹੁਤ ਸਾਰੇ ਪੁਰਾਣੇ ਸਕੂਲਾਂ 'ਚ ਹੀ ਕੰਮ ਕਰਦੇ ਹੋ ਵੀ ਹੁਣ ਦਾ ਇਸ ਸਰਕਾਰ ਦਾ ਤੇ ਪਿਛਲੀਆਂ ਸਰਕਾਰਾਂ ਦਾ ਕੀ ਫਰਕ ਹੈ ਸਕੂਲਾਂ ਨੂੰ ਲੈ ਕੇ। ਤਾਂ ਮੈਨੂੰ ਉਮੀਦ ਹੈ ਕਿ ਜਿਸ ਉਮੀਦ ਨਾਲ ਸਰਕਾਰ ਲੱਗੀ ਹੈ, ਪਰਮਾਤਮਾ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਤੇ ਸਾਰਿਆਂ ਤੇ, ਵੀ ਆਪਾਂ ਜਿਹੜੇ ਗਰੀਬਾਂ ਦੇ ਬੱਚੇ ਉਹਨਾਂ ਨੂੰ ਵੀ ਅਮੀਰਾਂ ਦੇ ਬੱਚਿਆਂ ਵਾਂਗ ਇੱਕ ਦਿਨ ਐਜੂਕੇਸ਼ਨ ਦੇ ਕੇ ਉਹਨਾਂ ਦੇ ਬਰਾਬਰ ਖੜਾ ਕਰਾਂਗੇ। ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਪਿੱਛੇ ਵੇਖਦੇ ਆਂ ਵੀ ਸਿਫਾਰਸ਼ ਤੇ ਅਤੇ ਪੈਸੇ ਤੋਂ ਬਗੈਰ ਕਦੀ ਕਿਸੇ ਨੂੰ ਨੌਕਰੀ ਨਹੀਂ ਸੀ ਮਿਲਦੀ। ਤਾਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਵੀਹ ਸੌ ਬਾਈ ਤੋਂ, ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਕਿਸੇ ਰਿਸ਼ਵਤ ਤੋਂ ਜਿਹੜੀਆਂ ਨੌਕਰੀਆਂ ਪੰਜਾਬ ਸਰਕਾਰ ਦੇ ਰਹੀ ਹੈ। ਮੈਂ ਬਹੁਤ ਜਗ੍ਹਾ ਕਹਿੰਦਾ ਹੁੰਦਾ, ਮੈਂ ਆਪਣੇ ਘਰ ਵੀ ਕਹਿ ਦਿੰਦਾ ਕਿ ਮੇਰੀ ਨੌਕਰੀ ਦੇ ਮਸਲੇ 'ਚ ਨਾ ਮੇਰੀ ਕੋਈ ਸਿਫਾਰਸ਼ ਚੱਲਦੀ ਜੇ, ਤਾਂ ਨਾ ਮੇਰੇ ਕਹਿਣ ਤੇ ਕਿਸੇ ਨੇ ਨੌਕਰੀ ਤੇ ਲੱਗਣਾ ਜੇ। ਜੇ ਨੌਕਰੀ ਤੇ ਲੱਗਣਾ ਤਾਂ ਮੈਰਿਟ ਦੇ ਆਧਾਰ ਤੇ ਲੱਗਣਾ। ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਕੇ ਇਸ ਕਾਬਲ ਬਣਾ ਦਿਓ ਕਿ ਉਹ ਮੈਰਿਟ 'ਚ ਆਣ ਕੇ ਤੇ ਆਪਣੀ ਨੌਕਰੀ ਪ੍ਰਾਪਤ ਕਰ ਸਕਣ। ਇਹ ਹਮੇਸ਼ਾ ਮੈਂ ਮੈਂ ਓਪਨਲੀ ਕਹਿਣਾ, ਨਹੀਂ ਤਾਂ ਬਹੁਤ ਸਾਰੇ ਲੀਡਰ ਇਹਨਾਂ ਗੱਲਾਂ ਨਹੀਂ ਕਹਿੰਦੇ। ਬਹੁਤ ਸਾਰੇ ਲੀਡਰ ਕਹਿੰਦੇ ਕੋਈ ਨਹੀਂ ਮੈਂ ਕਰਾਂਗਾ ਜੀ, ਤੁਹਾਡੀ ਸਿਫਾਰਸ਼ ਕਰ ਦਾਂਗਾ, ਪਰ ਮੈਂ ਓਪਨਲੀ ਕਹਿੰਦਾ ਸਾਰਿਆਂ ਨੂੰ ਵੀ ਮੈਰਿਟ ਦੇ ਆਧਾਰ ਤੇ ਜਿਹੜਾ ਮਿਲਣਾ। ਹੁਣ ਤੁਸੀਂ ਦੇਖਿਆ ਨਾ ਪੀਸੀਐਸ ਦਾ ਰਿਜ਼ਲਟ ਆਇਆ ਆ ਪਿਛਲੇ ਮੇਰੇ ਖਿਆਲ ਸੱਤ ਤਰੀਕ ਨੂੰ ਆਇਆ।
ਹਾਂਜੀ।
ਤਾਂ ਉਹਦੇ ਵਿੱਚ ਮੇਰਾ ਭਤੀਜਾ ਵੀ ਸਿਲੈਕਟ ਹੋਇਆ ਹੈ, ਤਾਂ ਮੇਰਾ ਬੇਟਾ ਨਹੀਂ ਸਿਲੈਕਟ ਹੋਇਆ ਉਹਦੇ 'ਚ। ਮੇਰਾ ਬੇਟਾ ਦੋ ਤਿੰਨ ਨੰਬਰ ਤੋਂ ਰਹਿ ਗਿਆ। ਪਿਛਲੀ ਵਾਰੀ ਯੂਪੀਐਸਸੀ ਦਾ ਵੀ ਉਹਨੇ ਦਿੱਤਾ, ਉਹਦੇ 'ਚ ਵੀ ਉਹ ਦੋ ਤਿੰਨ ਨੰਬਰ ਤੋਂ ਰਹਿ ਗਿਆ, ਇਸ ਵਾਰੀ ਵੀ ਰਹਿ ਗਿਆ। ਤਾਂ ਜੇ ਦੇਖ ਲਓ ਮੇਰੀ ਚੱਲਦੀ ਹੁੰਦੀ, ਫਿਰ ਬੰਦਾ ਆਪਣੇ ਬੱਚੇ ਵਾਸਤੇ ਤਾਂ ਕੁਝ ਕਰਦਾ ਹੀ ਆ ਨਾ। ਤਾਂ ਮੈਨੂੰ ਪਤਾ ਵੀ ਇਹ ਕੰਮ ਨਹੀਂ ਹੋਣਾ। ਸਾਡੀ ਮਨਸ਼ਾ ਇੱਕੋ ਹੀ ਆ ਕਿ ਜੇ ਗਰੀਬ ਦਾ ਬੱਚੇ ਨੂੰ ਤੇ ਕਿਸੇ ਨੂੰ ਪਿੱਛੇ ਕਰਾਂਗੇ ਦੋ ਨੰਬਰ, ਆਪਣੇ ਨੂੰ ਅੱਗੇ ਕਰਾਂਗੇ, ਤਾਂ ਫਿਰ ਕਿਸੇ ਦਾ ਹੱਕ ਮਾਰ ਕੇ ਖਾਣ ਦੇ ਬਰਾਬਰ ਹੀ ਆ ਨਾ। ਕਿਸੇ ਦਾ ਹੱਕ ਮਾਰਨਾ, ਕਿਸੇ ਦਾ ਹੱਕ ਖਾਣਾ, ਫਿਰ ਉਹਦੇ ਬਰਾਬਰ ਹੀ ਆ। ਤਾਂ ਮੇਰੇ ਕੋਲ ਸਭ ਤੋਂ ਮਾੜਾ ਕੰਮ ਜਿਹੜਾ ਕਿਸੇ ਦਾ ਹੱਕ ਮਾਰ ਕੇ ਖਾਣਾ, ਇਹ ਤੋਂ ਵੱਡਾ ਹੋਰ ਗੁਨਾਹ ਕੋਈ ਪਾਪ ਨਹੀਂ ਦੁਨੀਆ ਤੇ ਹੋ ਸਕਦਾ।
ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗਾ। ਮੈਂ ਧੰਨਵਾਦ ਕਰਦਾ ਸਾਰੇ ਸਟਾਫ ਸਾਹਿਬਾਨ ਦਾ, ਤਾਂ ਤੁਸੀਂ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਤਾਂ ਐਸੇ ਪ੍ਰੋਗਰਾਮ ਕਰਦੇ ਰਹੇ ਹੋ, ਤਾਂ ਸਰਕਾਰ ਦੇ ਜਿੰਨੇ ਵੀ ਤੁਹਾਡੇ ਕੋਲ ਇਵੈਂਟਸ ਆਉਂਦੇ ਨੇ, ਤੁਸੀਂ ਉਹਨਾਂ ਨੂੰ ਵਧੀਆ ਢੰਗ ਨਾਲ ਚਲਾਉਂਦੇ ਹੋ। ਮੈਂ ਆਪਣੇ ਵੱਲੋਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਤੇ ਖਾਸ ਕਰਕੇ ਮੈਂ ਮਾਪਿਆਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਤੁਹਾਨੂੰ ਕਿ ਟੀਚਰਾਂ ਨੇ ਤਨਖਾਹ ਲੈਣੀ ਆ ਤਾਂ ਪੜ੍ਹਾ ਕੇ ਚਲੇ ਜਾਣਾ। ਤੁਸੀਂ ਬੱਚਿਆਂ ਦਾ ਖਿਆਲ ਜ਼ਰੂਰ ਰੱਖਣਾ ਕਿ ਬੱਚੇ ਸਾਡੇ ਸਕੂਲ ਆਏ ਨੇ, ਤੁਸੀਂ ਹਫ਼ਤੇ ਬਾਅਦ ਅੱਠੀ ਦਿਨੀ ਆਓ ਔਰ ਟੀਚਰਾਂ ਨੂੰ ਪੁੱਛ ਕੇ ਜਾਓ ਕਿ ਸਾਡਾ ਬੱਚਾ ਸਕੂਲ ਆਉਂਦਾ, ਸਾਨੂੰ ਦੱਸੋ ਇਹਦੇ 'ਚ ਕਮੀ ਕੀ ਆ, ਇਹ ਠੀਕ ਪੜ੍ਹਦਾ, ਟਾਈਮ ਸਿਰ ਆਉਂਦਾ, ਰਿਜ਼ਲਟ ਇਹਦਾ ਠੀਕ ਆ ਰਿਹਾ। ਤੁਹਾਡਾ ਫਰਜ਼ ਬਣਦਾ ਆਪਣੇ ਬੱਚਿਆਂ ਵਾਸਤੇ ਆਣ ਕੇ ਪੁੱਛਣਾ ਸਟਾਫ ਨੂੰ। ਜਦੋਂ ਅਸੀਂ ਪੜ੍ਹਦੇ ਹਾਂ ਨਾ, ਜਦੋਂ ਸਾਡੇ ਮਾਂ ਪਿਓ ਸਾਨੂੰ ਸਕੂਲ ਛੱਡ ਕੇ ਗਏ ਸੀ ਤੇ ਸਾਡੇ ਮਾਂ ਪਿਓ ਨੇ ਟੀਚਰਾਂ ਨੂੰ ਇੱਕ ਗੱਲ ਕਹਿੰਦੇ ਸੀ ਕਿ ਆਹ ਹੁਣ ਸਾਡਾ ਬੱਚਾ ਨਹੀਂ ਜੇ, ਤੁਹਾਡਾ ਬੱਚਾ, ਇਹਨਾਂ ਨੂੰ ਹੁਣ ਤੁਸੀਂ ਦੇਖਣਾ ਕਿਵੇਂ ਇਹਨੂੰ ਠੀਕ ਕਰਨਾ। ਮੈਨੂੰ ਨਹੀਂ ਲੱਗਦਾ ਹੁਣ ਕੋਈ ਪੇਰੈਂਟਸ ਕਿਸੇ ਨੂੰ ਇਹ ਟੀਚਰ ਨੂੰ ਆ ਕੇ ਆਖੇ ਵੀ ਆਹ ਤੁਹਾਡਾ ਬੱਚਾ ਜੇ, ਇਹਨੂੰ ਤੁਸੀਂ ਦੇਖੋ ਕਿਵੇਂ ਠੀਕ ਕਰਨਾ। ਤਾਂ ਮੇਰੇ ਖਿਆਲ ਸਾਨੂੰ ਤਾਂ ਜਿੰਨੀ ਪੁਰਾਣੀ ਫਿਰੀ ਆ, ਹੁਣ ਕੱਲ੍ਹ ਅੱਜ ਕੱਲ੍ਹ ਤਾਂ ਕਿਸੇ ਨੂੰ ਚਪੇੜ ਵੀ ਮਾਰਦੇ ਕੋਈ ਟੀਚਰ, ਤਾਂ ਮੇਰੇ ਖਿਆਲ ਮਾਪੇ ਮਗਰੇ ਹੀ ਆ ਜਾਂਦੇ ਨੇ ਤਾਂ ਤੁਸੀਂ ਕਿਉਂ ਸਾਡੇ ਬੱਚੇ ਨੂੰ ਚਪੇੜ ਮਾਰਤੀ? ਤਾਂ ਸਾਡੇ ਵਾਲੇ ਤਾਂ ਕਹਿ ਕੇ ਜਾਂਦੇ ਸੀ, ਸਾਡੇ ਮਾਂ ਪਿਓ ਖੁਸ਼ ਹੁੰਦੇ ਸੀ ਕਿ ਸਾਡੇ ਬੱਚੇ ਨੂੰ ਕੁੱਟ ਪਈ ਹੈ, ਚੰਗੀ ਗੱਲ ਹੈ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਖਤਮ ਹੋਣੀਆਂ ਚਾਹੀਦੀਆਂ ਸਮਾਜ 'ਚੋਂ, ਤਾਂ ਹੀ ਸਮਾਜ ਜਿਹੜਾ ਚੰਗੇ ਬੰਨੇ ਜਾਊਗਾ। ਇਸ ਕਰਕੇ ਮੈਂ ਸਾਰੇ ਪੇਰੈਂਟਸ ਨੂੰ ਇਹੀ ਕਰਾਂਗਾ ਕਿ ਆਪਣੇ ਆਪਣੇ ਬੱਚਿਆਂ ਨੂੰ ਸੰਭਾਲਣਾ ਤੁਹਾਡੀ ਜ਼ਿੰਮੇਵਾਰੀ ਹੈ। ਤੇ ਤੁਹਾਨੂੰ ਪਤਾ ਇੱਕ ਵਾਰੀ ਹੱਥਾਂ ਚੋਂ ਨਿਕਲ ਗਿਆ ਬੱਚਾ, ਦੁਬਾਰਾ ਉਸ ਲੀਹ ਤੇ ਨਹੀਂ ਆਉਂਦਾ ਜੇ ਇਸ ਵਾਰੀ ਵਿਗੜ ਜੇ ਤਾਂ। ਇਸ ਕਰਕੇ ਮੈਂ ਤੁਹਾਨੂੰ ਵੀ ਕਹਿੰਦਾ ਕਿ ਆਪਣੇ ਬੱਚਿਆਂ ਨੂੰ, ਜਿੱਥੇ ਟੀਚਰਾਂ ਦਾ ਸੀਗਾ ਜ਼ਿੰਮੇਵਾਰੀ, ਤਾਂ ਤੁਹਾਡੀ ਉਹਨਾਂ ਨਾਲੋਂ ਵੱਧ ਜ਼ਿੰਮੇਵਾਰੀ ਆ। ਇਹਨਾਂ ਕੋਲ ਨਾ ਛੇ ਘੰਟੇ ਜਾਂ ਸੱਤ ਘੰਟੇ ਰਹਿਣਾ, ਤਾਂ ਬਾਕੀ ਜਿਹੜੇ ਚੌਵੀਆਂ ਘੰਟੇ 'ਚ ਤੁਹਾਡੇ ਕੋਲ ਹੀ ਬੱਚਿਆਂ ਨੇ ਰਹਿਣਾ। ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਬੱਚਾ ਕਿੱਥੇ ਗਿਆ, ਹੁਣ ਕਿੱਥੇ ਗਿਆ। ਬੱਚੇ ਨੂੰ ਪੁੱਛੋ ਵੀ ਤੂੰ ਤੂੰ ਕਿੱਥੇ ਚੱਲਿਆ ਪੁੱਤ, ਕਿਹੜੇ ਕੰਮ ਚੱਲਿਆ। ਔਰ ਤੁਹਾਨੂੰ ਇੱਕ ਬੜਾ ਵਧੀਆ ਮੌਕਾ ਮਿਲਿਆ ਜੇ ਸਰਕਾਰ 'ਚ ਕਿ ਐਸੀਆਂ ਸਰਕਾਰਾਂ ਬਹੁਤ ਘੱਟ ਆਉਂਦੀਆਂ। ਤੁਸੀਂ ਵੀ ਤਾਂ ਟੀਚਰ ਲੱਗੇ, ਤੁਹਾਨੂੰ ਪਤਾ ਹੀ ਹੈ ਕਿਵੇਂ ਲੱਗੇ ਹੋ। ਹਾਂਜੀ, ਇੰਟਰਵਿਊ ਤੇ ਨੰਬਰ ਰੱਖ ਲੈਣੇ, ਤਾਂ ਜੇ ਇੰਟਰਵਿਊ ਤੇ ਵੇਖਿਆ ਕਿ ਜਿਹੜਾ ਚਾਲੀਆਂ ਵਾਲਾ, ਤਾਂ ਜੇ ਪੰਦਰਾਂ ਨੰਬਰ ਇੰਟਰਵਿਊ ਤੇ ਰੱਖੇ ਨੇ ਤੇ ਉਹ ਰਹਿ ਜਾਣਾ, ਤੇ ਪੰਦਰਾਂ ਨੰਬਰ ਇੰਟਰਵਿਊ ਦੇ ਕੇ ਤੇ ਚਾਲੀਆਂ ਵਾਲੇ ਨੂੰ ਪਚਵੰਜਾ ਤੇ ਕਰ ਦੇਣਾ ਤੇ ਪੰਜਾਹਾਂ ਵਾਲਿਆਂ ਨੂੰ ਪੰਤਾਲੀ, ਇਹੀ ਕੁਝ ਹੁੰਦਾ ਰਿਹਾ। ਅਸੀਂ ਵੇਖਦੇ ਰਹੇ ਹਾਂ, ਅਸੀਂ ਵੀ ਬਥੇਰੀਆਂ ਟਰਾਈਆਂ ਮਾਰੀਆਂ ਨੌਕਰੀ ਲੈਣ ਵਾਸਤੇ, ਪਰ ਨੌਕਰੀ ਮਿਲੀ ਨਹੀਂ। ਉਹ ਰਹਿ ਗਏ, ਜਿੱਦਾਂ ਜਿਹੜੇ ਵੱਡੇ ਵੱਡੇ ਸੀਗੇ ਲੈ ਗਏ, ਜਿਹੜੇ ਲੀਡਰਾਂ ਦੇ ਰਿਸ਼ਤੇਦਾਰ ਸੀਗੇ ਉਹ ਲੱਗ ਗਏ, ਔਰ ਜਿਹੜੇ ਨਹੀਂ ਸੀ ਰਿਸ਼ਤੇਦਾਰ ਉਹ। ਪਰ ਮੈਨੂੰ ਹੁਣ ਮਹਿਸੂਸ ਹੁੰਦਾ ਕਿ ਯਾਰ ਇਹ ਨਹੀਂ ਹੋਣਾ ਚਾਹੀਦਾ ਕਿ ਲੀਡਰ ਅੱਜ ਤਾਕਤ 'ਚ ਆ ਗਿਆ, ਪਾਵਰ 'ਚ ਆ ਗਿਆ ਤੇ ਆਪਣੇ ਨਿਆਣੇ ਸੈੱਟ ਕਰ ਲਓ, ਤਾਂ ਲੋਕਾਂ ਦੇ ਨਿਆਣੇ ਜਿਹੜੇ ਗਲੀਆਂ 'ਚ ਫਿਰਦੇ ਰਹਿਣੇ। ਐਸੀ ਨਹੀਂ ਸੋਚ ਹੋਣੀ ਚਾਹੀਦੀ। ਸੋਚ ਇਹ ਹੋਣੀ ਚਾਹੀਦੀ ਹੈ ਕਿ ਜਿਹੜੇ ਜਿਹੜੇ ਪਿੰਡ ਦੇ ਬੱਚੇ ਨੇ, ਇਲਾਕੇ ਦੇ ਬੱਚੇ, ਉਹ ਵੀ ਲੀਡਰ ਦੇ ਬੱਚੇ ਨੇ। ਇਹ ਸੋਚ ਨਾਲ ਚੱਲਣਾ ਚਾਹੀਦਾ। ਤਾਂ ਮੈਨੂੰ ਬਹੁਤ ਉਮੀਦ ਹੈ ਤੁਹਾਡੇ ਤੋਂ, ਸਾਰੇ ਸਟਾਫ ਤੋਂ। ਮੈਂ ਤੁਹਾਡਾ ਧੰਨਵਾਦ, ਸਾਰੇ ਸਟਾਫ ਦਾ ਧੰਨਵਾਦ ਅਤੇ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।